ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅੱਜ ਅਸੀਂ ਪਹੁੰਚੇ ਹੋਏ ਹਾਂ ਖਾਲਸਾ ਦੀਵਾਨ ਮਨੀਲਾ ਪਾਕੋ ਸਿਟੀ ਗੁਰਦੁਆਰਾ ਸਾਹਿਬ ਦੇ ਵਿੱਚ, ਤੇ ਅੱਜ ਅਸੀਂ ਸਾਡੇ ਨਾਲ ਸਾਡੇ ਬਾਈ, ਮੈਂ ਤਾਂ ਸੁੱਖੀ ਬਾਈ ਕਹਿੰਦਾ ਹੁੰਦਾ, ਸੁਖਵਿੰਦਰ ਸਿੰਘ, ਇਹ ਸਾਡੇ ਨਾਲ ਨੇ, ਸਾਡੇ ਇੱਥੋਂ ਦੇ ਸਟੇਜ ਦੇ ਸੈਕਟਰੀ ਆ, ਸਾਰਾ ਇਹੀ ਸੰਭਾਲਦੇ ਆ।
ਸੁਖਵਿੰਦਰ ਸਿੰਘ ਜੀ।
ਸੋ ਇੱਕ ਅਸੀਂ ਤੁਹਾਡੇ ਥਰੂ ਅੱਜ ਕੈਮਰੇ ਨਾਲ ਗੱਲ ਕਰਨ ਲੱਗੇ ਆ ਕਿ ਜਦੋਂ ਖਾਲਸਾ ਦੀਵਾਨ ਮਨੀਲਾ ਗੁਰਦੁਆਰਾ ਸਾਹਿਬ ਬਣਿਆ ਸੀਗਾ, ਕਿਹੜੇ ਉਹ ਭਾਗਾਂ ਵਾਲੇ ਇਨਸਾਨ ਸੀ। ਅਕਸਰ ਕਈ ਵਾਰੀ ਫੋਟੋਆਂ ਵਾਇਰਲ ਵੀ ਹੁੰਦੀਆਂ, ਪਾਉਂਦਾ ਵੀ ਹੈ ਕੋਈ, ਪਰ ਇਹਦੀ ਆਪਾਂ ਐਕਸਪਲੇਨ ਨਹੀਂ ਸੀ ਹੋਇਆ ਗੱਲ ਦਾ ਕਿ ਕੌਣ ਆ ਉਹ ਖੁਸ਼ਕਿਸਮਤ ਆ ਜੀ ਸੁੱਖੀ ਭਾਜੀ ਵੀ ਜਿਨ੍ਹਾਂ ਨੇ ਹੈ ਨਾ ਇਹ ਪ੍ਰਬੰਧ ਕੀਤਾ ਜਾਂ ਉਦੋਂ ਸ਼ੁਰੂਆਤ ਕੀਤੀ ਹੈ ਗੁਰਦੁਆਰਾ ਸਾਹਿਬ ਦੀ। ਤੇ ਮੈਂ ਤੁਹਾਡੇ ਕੋਲੋਂ ਥੋੜੀ ਜਾਣਕਾਰੀ ਲੈਣਾ ਚਾਹੁੰਦਾ ਇਹਦੇ ਬਾਰੇ, ਇਹ ਆਪਣੇ ਸੰਗਤਾਂ ਨੂੰ ਇਹਦੇ ਬਾਰੇ ਨਾ ਐਕਸਪਲੇਨ ਕਰ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ
ਸਾਡੇ ਪਾਸ ਬਾਦਸ਼ਾਹ ਸਟੂਡੀਓ, ਜਿਹੜੇ ਕਿ ਫਿਲੀਪੀਨ ਦੇ ਬੜੇ ਮਸ਼ਹੂਰ ਹਨ ਜੀ, ਵੀਡੀਓ ਵਾਸਤੇ ਆਪਣੇ ਵਿਆਹ ਸ਼ਾਦੀ, ਗੁਰੂ ਘਰਾਂ ਦੇ ਪ੍ਰੋਗਰਾਮ ਦੇ ਵਿੱਚ ਵੱਧ ਤੋਂ ਵੱਧ ਹਾਜ਼ਰੀ ਭਰਦੇ ਆ ਜੀ। ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਅੱਜ ਇਹ ਸਾਡੇ ਗੁਰੂ ਘਰ ਵਿੱਚ ਆ ਕੇ ਥੋੜ੍ਹੀ ਜਿਹੀ ਜਾਣਕਾਰੀ ਲੈਣਾ ਚਾਹੁੰਦੇ ਆ ਜੀ।
ਜੀ।
ਇਹ ਫੋਟੋ, ਇਹ ਤਸਵੀਰ ਜੀ ਜਿਹੜੀ ਹੈ, ਇਹ ਇਹਨਾਂ ਗੁਰਮੁਖ ਪਿਆਰਿਆਂ ਨੇ ਗੁਰੂ ਘਰ ਦੀ ਸਥਾਪਨਾ ਕੀਤੀ ਹੈ ਜੀ। ਇਹ ਘੱਟੋ ਘੱਟ ਇੱਕ ਸੌ ਛੇ ਸਾਲ ਪੁਰਾਣਾ ਗੁਰਦੁਆਰਾ ਹੈ ਜੀ। ਤੇ ਇਹਨਾਂ ਗੁਰਮੁਖ ਪਿਆਰਿਆਂ ਨੇ ਉਸ ਟਾਈਮ ਦੇ ਵਿੱਚ ਕੋਈ ਆਪਣੇ ਵਾਲਾ ਕੰਮ ਤਾਂ ਨਹੀਂ ਕੀਤਾ, ਇਹ ਸਿਕਿਉਰਿਟੀ ਗਾਰਡ ਸੀ। ਸਿਕਿਉਰਿਟੀ ਗਾਰਡ ਦੀ ਤੁਹਾਨੂੰ ਪਤਾ ਹੀ ਹੈ ਵੀ ਕਿੰਨੀ ਕੁ ਤਨਖਾਹ ਸੀ, ਫਿਰ ਵੀ ਇਹਨਾਂ ਨੇ ਸਾਰਿਆਂ ਨੇ ਰਲ ਮਿਲ ਕੇ ਆਪਣਾ ਸਹਿਯੋਗ ਦੇ ਕੇ ਇਸ ਗੁਰੂ ਘਰ ਦੀ ਇਹ ਜਗ੍ਹਾ ਲਈ। ਉਹ ਤੋਂ ਬਾਅਦ ਬਿਲਡਿੰਗ ਖੜ੍ਹੀ ਕੀਤੀ, ਮਹਿਲ ਖੜ੍ਹੇ ਕੀਤੇ, ਤੇ ਉਹ ਹੌਲੀ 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 ਇਹ ਹੁਣ ਗੁ- ਸਾਰੇ ਗੁਰਮੁਖ ਪਿਆਰੇ ਗੁਰੂ ਨੂੰ ਪਿਆਰੇ ਹੋ ਗਏ ਹਨ ਜੀ। ਇਹਨਾਂ ਤੋਂ ਬਾਅਦ ਜਿੰਨੀਆਂ ਵੀ ਕਮੇਟੀਆਂ ਆਈਆਂ, ਆਪਣੀ ਆਪਣੀ ਹਾਜ਼ਰੀ ਲਵਾ ਕੇ ਚਲੇ ਗਈਆਂ। ਇਸ ਵੇਲੇ ਮੌਜੂਦਾ ਕਮੇਟੀ ਦੇ ਅਸੀਂ ਕੁਝ ਮੈਂਬਰ ਹਾਜ਼ਰ ਨਾਜ਼ਰ ਹਾਂ ਜੀ।
ਸੇਵਾਦਾਰ।
ਦਾਸ ਦੀ ਡਿਊਟੀ ਜਿਹੜੀ ਹੈ ਇੱਥੇ ਦੀ ਸੈਕਟਰੀ ਹੈ, ਸੈਕਟਰੀ ਸਾਹਿਬ ਦੀ ਹੈ ਜੀ। ਸੋ ਅਸੀਂ ਜਾਣਕਾਰੀ ਦੇਣਾ ਚਾਹੁੰਦੇ ਹਾਂ ਕਿ ਇਸ ਗੁਰੂ ਘਰ ਦੇ ਵਿੱਚ ਸੋਮਵਾਰ ਸੁਬਾਹ ਔਰ ਸ਼ਾਮ ਦਾ ਦੀਵਾਨ ਲੱਗਦਾ ਹੈ ਜੀ, ਤੇ ਵੀਰਵਾਰ ਦਾ ਵੀ ਇਸੇ ਤਰ੍ਹਾਂ ਹੀ ਲੱਗਦਾ ਹੈ। ਦਿਨ ਐਤਵਾਰ ਨੂੰ ਸੁਬਾਹ, ਦੁਪਹਿਰੇ ਅਤੇ ਸ਼ਾਮ ਦੇ ਦੀਵਾਨ ਲੱਗਦੇ ਹਨ ਜੀ। ਸੰਗਤਾਂ ਵੱਧ ਚੜ੍ਹ ਕੇ ਹਾਜ਼ਰੀ ਭਰਦੀਆਂ ਹਨ ਜੀ। ਸੋ ਇੱਥੇ ਤਕਰੀਬਨ ਹਰ ਰੋਜ਼ ਲੰਗਰ ਵੀ ਚੱਲਦਾ ਹੈ ਜੀ। ਲੰਗਰ ਫ੍ਰੀ ਹੈ ਜੀ। ਕੋਈ ਵੀ ਕਿਸੇ ਵੀ ਜਾਤੀ ਦਾ ਆ ਕੇ ਇੱਥੇ ਹਾਜ਼ਰੀ ਭਰ ਸਕਦਾ, ਪ੍ਰਸ਼ਾਦਾ ਛਕ ਸਕਦਾ ਹੈ। ਕੋਈ ਬਾਹਰੋਂ ਗੁਰਮੁਖ ਪਿਆਰਾ ਆਇਆ ਹੋਵੇ ਤੇ ਉਹਨੂੰ ਕਮਰੇ ਦੀ ਵੀ ਜ਼ਰੂਰਤ ਹੋਵੇ ਤਾਂ ਅਸੀਂ ਉਹਨੂੰ ਦੋ ਤਿੰਨ ਦਿਨ ਵਾਸਤੇ ਕਮਰਾ ਵੀ ਦਿੰਦੇ ਹਾਂ ਜੀ।
ਜੀ।
ਸੋ ਅਗਲਾ ਸਵਾਲ ਬਾਦਸ਼ਾਹ ਜੀ ਕੋਈ ਪੁੱਛਣਾ ਚਾਹੁੰਦੇ ਹੋ ਤਾਂ ਅਸੀਂ ਹਾਜ਼ਰ ਨਾਜ਼ਰ ਹਾਂ ਜੀ।
ਨਹੀਂ ਜੀ, ਬਹੁਤ ਹਾਂਜੀ ਹਾਂਜੀ।
ਅੱਛਾ, ਦੂਸਰੀ ਬਾਤ ਸਾਡੀ ਇੱਕ ਬੇਨਤੀ ਹੈ ਜੀ ਕਿ ਅਸੀਂ ਸੰਗਤਾਂ 'ਚ ਵੀ ਜ਼ਿਕਰ ਕਰਾਂਗੇ ਤੇ ਪ੍ਰਬੰਧਕ ਕਮੇਟੀ ਵੀ ਆਪਸ ਵਿੱਚ ਫੈਸਲਾ ਲਵੇਗੀ ਕਿ ਇਹ ਜਿਹੜੇ ਗੁਰਮੁਖ ਪਿਆਰੇ ਗੁਰੂ ਨੂੰ ਪਿਆਰੇ ਹੋ ਗਏ ਹਨ। ਇਸ ਵੇਲੇ ਇਹਨਾਂ ਦੀ ਮਿੱਠੜੀ ਯਾਦ ਦੇ ਵਿੱਚ ਅਸੀਂ ਇੱਕ ਸ੍ਰੀ ਅਖੰਡ ਪਾਠ ਸਾਹਿਬ ਕਰਾਉਣਾ ਚਾਹੁੰਦੇ ਹਾਂ ਜੀ। ਸੋ ਸਾਰੀਆਂ ਸੰਗਤਾਂ ਦਾ ਸਹਿਯੋਗ ਹੋਵੇ, ਇਹਦੇ ਨਾਲ ਸਾਰੀ ਜਾਣਕਾਰੀ ਦਿੱਤੀ ਜਾਵੇ ਕਿ ਇਹ ਗੁਰਮੁਖ ਪਿਆਰੇ ਜਿਨ੍ਹਾਂ ਦੀ ਬਦੌਲਤ ਦੀ ਖਾਤਰ ਅਸੀਂ ਅੱਜ ਇਸ ਗੁਰੂ ਘਰ ਵਿੱਚ ਰਾਜ ਭਾਗ ਕਰ ਰਹੇ ਹਾਂ ਜੀ। ਸੋ ਸਮਾਂ ਸਾਨੂੰ ਮਹਾਰਾਜ ਦੇਵੇ ਤੇ ਸਾਡੀ ਇੱਛਾ ਪੂਰੀ ਹੋਵੇ ਜੀ।
ਜੀ, thank you ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਮਿਹਰਬਾਨੀ ਜੀ।